ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਵੱਲੋਂ ਵੱਡੀ ਈਦਗਾਹ ਮਲੇਰਕੋਟਲਾ ਵਿਖੇ 10ਵਾਂ ਰੋਜ਼ਾ ਅਫਤਾਰੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦੌਰਾਨ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਉਕਤ ਜਥੇਬੰਦੀ ਪਿਛਲੇ 10 ਸਾਲਾਂ ਤੋਂ ਇੱਥੇ ਹਿੰਦੂ, ਸਿੱਖ ਅਤੇ ਮੁਸਲਿਮ ਭਰਾਵਾਂ ਦੇ ਰੋਜ਼ੇ ਅਫਤਾਰ ਕਰਾਉਂਦੀ ਆ ਰਹੀ ਹੈ, ਜਿਸ ਦਾ ਮੈਸੇਜ ਪੂਰੇ ਮੁਲਕ ਵਿੱਚ ਜਾਂਦਾ ਹੈ। ਉਹਨਾਂ ਹੋਰ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਸਾਡੀਆਂ ਆਪਸੀ ਤੰਦਾਂ ਨੂੰ ਮਜ਼ਬੂਤ ਕਰਨ ਦੇ ਲਈ ਲਾਹੇਵੰਦ ਸਾਬਤ ਹੁੰਦੇ ਨੇ। ਜਦੋਂ ਕਿ ਫੈਡਰੇਸ਼ਨ ਦੇ ਪ੍ਰਧਾਨ ਐਡਵੋਕੇਟ ਮੁਬੀਨ ਫਾਰੂਕੀ ਨੇ ਦੱਸਿਆ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਇਲਾਕੇ ਦੇ ਵੱਧ ਤੋਂ ਵੱਧ ਹਿੰਦੂ, ਸਿੱਖ ਅਤੇ ਮੁਸਲਿਮ ਭਾਈਚਾਰੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ, ਤਾਂ ਜੋ ਜਿਹੜੇ ਲੋਕ ਨਫ਼ਰਤ ਦੀ ਰਾਜਨੀਤੀ ਕਰਦੇ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਇਸ ਮੌਕੇ ਪੰਜਾਬੀ ਗਾਇਕ ਸਤਨਾਮ ਪਟਿਆਲਵੀ ਨੇ ਕਿਹਾ ਕਿ ਉਹਨਾਂ ਨੂੰ ਇਸ ਪ੍ਰੋਗਰਾਮ ਵਿੱਚ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅਜੋਕੇ ਸਮੇਂ ਦੀ ਮੁੱਖ ਜ਼ਰੂਰਤ ਨੇ। ਇਹਨਾਂ ਪ੍ਰੋਗਰਾਮਾਂ ਦੇ ਜ਼ਰੀਏ ਹੀ ਲੋਕਾਂ ਵਿੱਚ ਫੈਲੀਆਂ ਗਲਤ ਸੋਚਾਂ ਨੂੰ ਦਰੁਸਤ ਕੀਤਾ ਜਾ ਸਕਦਾ ਹੈ।
ਰਹਿਮਾਨ ਸਾਹਿਬ, ਅੱਜ ਫੈਡਰੇਸ਼ਨ ਵੱਲੋਂ ਜਿਹੜਾ ਕਿ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਇਸ ਤੇ ਤੁਸੀਂ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੋਗੇ?
ਜੀ। ਅੱਜ ਬੜਾ ਖੁਸ਼ੀ ਭਰਿਆ ਦਿਨ ਹੈ ਜਦੋਂ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਵੱਲੋਂ 10ਵਾਂ ਰੋਜ਼ਾ ਅਫਤਾਰੀ ਪ੍ਰੋਗਰਾਮ ਰੱਖਿਆ ਗਿਆ ਔਰ ਮੈਂ ਪਿਛਲੇ ਸਾਲਾਂ 'ਚ ਵੀ ਇਸ ਪ੍ਰੋਗਰਾਮ 'ਚ ਸ਼ਿਰਕਤ ਕੀਤੀ ਹੈ ਔਰ ਅੱਜ ਵੀ ਬਹੁਤ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਕੇ। ਇਸ ਪ੍ਰੋਗਰਾਮ ਦੀ ਖਸੂਸੀਅਤ ਇਹ ਹੈ ਕਿ ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਨੇ ਸ਼ਿਰਕਤ ਕਰਦੇ ਨੇ ਔਰ ਅਜਿਹੇ ਪ੍ਰੋਗਰਾਮਾਂ ਨਾਲ ਆਪਸੀ ਪਿਆਰ, ਮੁਹੱਬਤ ਔਰ ਭਾਈਚਾਰਕ ਜਿਹੜੀਆਂ ਸਾਂਝਾਂ ਨੇ, ਉਹਦੇ 'ਚ ਇਜ਼ਾਫਾ ਹੁੰਦਾ ਹੈ, ਮਜ਼ਬੂਤੀ ਆਉਂਦੀ ਹੈ। ਔਰ ਮੈਂ ਸਮਝਦਾ ਕਿ ਇੱਦਾਂ ਦਾ ਪ੍ਰੋਗਰਾਮ ਆਯੋਜਨ ਕਰਕੇ ਜਨਾਬ ਸਾਡੇ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ, ਉਹਨਾਂ ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਹੈ। ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਹੋਰ ਵੀ ਹੋਣੇ ਚਾਹੀਦੇ ਨੇ, ਤਾਂ ਕਿ ਸਾਡੀ ਸਮਾਜ ਦੇ ਵਿੱਚ ਆਪਸੀ ਜਿਹੜੀ ਪਿਆਰ ਮੁਹੱਬਤ ਦੀ ਰਵਾਇਤ ਹੈ, ਉਹ ਹੋਰ ਮਜ਼ਬੂਤ ਹੋਵੇ। ਮਲੇਰਕੋਟਲਾ ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਬੜੇ ਮਿਲ ਜੁਲ ਕੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਦੇ ਹੋਏ ਰਹਿੰਦੇ ਨੇ। ਔਰ ਮੈਂ ਸਮਝਦਾ ਕਿ ਅਜਿਹੇ ਪ੍ਰੋਗਰਾਮਾਂ ਨਾਲ ਇਹਦੇ ਅੰਦਰ ਹੋਰ ਮਜ਼ਬੂਤੀ ਆਉਂਦੀ ਹੈ ਤੇ ਮਲੇਰਕੋਟਲਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ। ਜਦੋਂ ਅਸੀਂ ਇੱਦਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ ਤਾਂ ਇਹਦਾ ਦੇਸ਼ ਦੇ ਅੰਦਰ ਬੜਾ ਵਧੀਆ ਪੋਜ਼ਿਟਿਵ ਮੈਸੇਜ ਜਾਂਦਾ ਹੈ। ਔਰ ਇਹਦੇ ਲਈ ਮੈਂ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਪੇਸ਼ ਕਰਦਾ, ਜਿਹੜੇ ਪਹਿਲ ਕਦਮੀ ਕਰਦੇ ਨੇ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਹਰ ਸਾਲ ਮੁਨੱਕਦ ਕਰਦੇ ਨੇ।
ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮਲੇਰਕੋਟਲਾ, ਜੋ ਕਿ ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਇੱਕ ਅਮਨ ਦਾ ਗੁਲਦਸਤਾ ਔਰ ਇੱਥੋਂ ਜਿਹੜਾ ਮੈਸੇਜ ਜਾਂਦਾ ਪੂਰੇ ਇੰਡੀਆ ਦੇ ਵਿੱਚ ਜਾਂਦਾ।
ਔਰ ਇਹਨੂੰ ਹੀ ਮੁੱਖ ਰੱਖਦੇ ਹੋਏ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਇਹਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ 10ਵਾਂ ਜਿਹੜਾ ਸਰਬ ਧਰਮ ਜਿਹੜਾ ਸਾਂਝਾ ਇੱਕ ਰੋਜ਼ਾ ਅਫਤਾਰ ਦਾ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਇਕੱਠੇ ਹੋ ਕੇ ਅਸੀਂ ਇੱਥੇ ਅੱਜ ਰੋਜ਼ਾ ਅਫਤਾਰ ਕੀਤੀ ਹੈ। ਸਾਡੇ ਮਹਿਮਾਨ ਖਸੂਸੀ ਜਨਾਬ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਔਰ ਹੋਰ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਜਿਹੜੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਅੱਜ ਇੱਥੇ ਰੋਜ਼ਾ ਅਫਤਾਰ ਕੀਤੀ ਹੈ। ਔਰ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਪੂਰੇ ਹਿੰਦੁਸਤਾਨ ਨੂੰ, ਜਿੱਥੇ ਨਫ਼ਰਤਾਂ ਦੇ ਬਾਜ਼ਾਰ ਗਰਮ ਨੇ, ਨਫ਼ਰਤਾਂ ਦੀਆਂ ਰਾਜਨੀਤੀਆਂ ਗਰਮ ਨੇ, ਉੱਥੇ ਹੀ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਸਾਰੇ ਇਕੱਠੇ ਹਾਂ ਔਰ ਸਾਰੇ ਅਗਰ ਜਦ ਤੱਕ ਅਸੀਂ ਇਕੱਠੇ ਰਹਾਂਗੇ ਤਾਂ ਹੀ ਇੱਕ ਮੁਲਕ ਵਧੀਆ ਮੁਲਕ ਬਣ ਸਕਦਾ ਔਰ ਉਹਦੀ ਤਰੱਕੀ ਹੋ ਸਕਦੀ ਹੈ। ਜੇ ਅਸੀਂ ਆਪਸ ਦੇ ਵਿੱਚ ਲੜਦੇ ਰਹਾਂਗੇ ਤਾਂ ਫਿਰ ਅਸੀਂ ਉਹਦੀ ਤਰੱਕੀ ਦੀ ਕੋਈ ਆਸ ਨਹੀਂ ਕਰ ਸਕਦੇ।
ਪੂਰਾ ਫੈਡਰੇਸ਼ਨ ਵੱਲੋਂ ਰੱਖਿਆ ਗਿਆ ਹੈ ਰੋਜ਼ਾ ਅਫਤਾਰੀ ਤੇ। ਤੁਹਾਡਾ ਵੀ ਥੋੜਾ ਇਸਲਾਮ ਧਰਮ ਨਾਲ ਕਾਫੀ ਲਗਾਓ ਰਿਹਾ ਹੈ, ਤੁਸੀਂ ਨਾਤ ਹਜ਼ੂਰ ਸੱਲੱਲਾਹੁ ਸ਼ਾਨ ਜੀ ਕਹੀ ਹੈ ਨਾ, ਇਹਨੂੰ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਮਲੇਰਕੋਟਲਾ ਜਿਹੜਾ ਭਾਈਚਾਰਿਆਂ ਦਾ ਗੁਲਦਸਤਾ, ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਬੈਠਦੇ ਨੇ ਔਰ ਮੈਨੂੰ ਇੱਥੇ ਹਰ ਸਾਲ ਜਿਹੜਾ ਸਰਬ ਧਰਮ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਹੈ, ਜਿਹੜਾ ਕਿ ਮੁਸਲਿਮ ਫੈਡਰੇਸ਼ਨ ਪੰਜਾਬ ਵੱਲੋਂ ਐਡਵੋਕੇਟ ਮੁਬੀਨ ਫਾਰੂਕੀ ਜੀ ਵੱਲੋਂ ਕਰਾਇਆ ਜਾਂਦਾ ਹੈ ਔਰ ਇਲਾਕੇ ਦੀਆਂ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰੀਆਂ ਇੱਥੇ ਹਾਜ਼ਰ ਹੁੰਦੀਆਂ ਨੇ। ਸੋ ਬਹੁਤ ਚੰਗਾ ਲੱਗਦਾ ਜੀ ਆ ਕੇ, ਕਿਉਂਕਿ ਇਸ ਧਰਤੀ ਤੋਂ ਜਿਹੜਾ ਪੈਗਾਮ, ਹਾਅ ਦੇ ਨਾਅਰੇ ਦੀ ਧਰਤੀ ਹੈ, ਸਾਰੇ ਧਰਮ ਹਿੰਦੂ, ਸਿੱਖ, ਮੁਸਲਿਮ, ਈਸਾਈ ਇਕੱਠੇ ਹੋ ਕੇ ਜਦੋਂ ਆਪਸ 'ਚ ਪਿਆਰ ਵੰਡਦੇ ਨੇ ਤੇ ਉਦੋਂ ਸਾਨੂੰ ਸਭ ਬਹੁਤ ਖੁਸ਼ੀ ਹੁੰਦੀ ਹੈ ਔਰ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਵੀ ਮੈਨੂੰ ਮਲੇਰਕੋਟਲੇ ਸ਼ਹਿਰ ਵੱਲੋਂ, ਕਿਉਂਕਿ ਮੇਰਾ ਆਪਣਾ ਸ਼ਹਿਰ ਹੈ, ਇਸ ਸ਼ਹਿਰ ਤੋਂ ਮੈਨੂੰ ਬਹੁਤ ਵਡਿਆਈਆਂ, ਬਹੁਤ ਮਾਣ ਸਤਿਕਾਰ ਮਿਲਿਆ, ਤਾਂ ਮੈਂ ਆਪਣਾ ਪਿਆਰ ਜਿਹੜਾ ਉਰੇ ਫੇਰ ਵੰਡਣ ਦੇ ਲਈ ਵਾਪਸ ਆਉਣਾ ਜੀ। ਧੰਨਵਾਦ।